ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ। ਸਾਧ ਸੰਗਤ ਜੀ, ਅੱਜ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਸ਼ਹਿਨਸ਼ਾਹ ਕੀ ਸ਼ਹਿਨਸ਼ਾਹ ਸ਼ਾਹ ਮਸਤਾਨ ਜੀ ਮਹਾਰਾਜ, ਸ਼ਾਹ ਸਤਨਾਮ ਜੀ ਮਹਾਰਾਜ, ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਵੱਲੋਂ ਬੰਦੇ ਤੋਂ ਰੱਬ, ਗ੍ਰੰਥ ਬੰਦੇ ਤੋਂ ਰੱਬ ਭਾਗ ਦੂਜਾ ਪੜ੍ਹਨ ਦੀ, ਪੜ੍ਹ ਕੇ ਰਿਕਾਰਡ ਕਰਨ ਦੀ, ਫੇਸਬੁੱਕ ਤੇ YouTube ਤੇ ਪਾਉਣ ਦੀ ਆਗਿਆ ਮਿਲ ਗਈ। ਇਹ ਸ਼ਹਿਨਸ਼ਾਹ ਦੀ ਸ਼ਹਿਨਸ਼ਾਹੀ ਜਾਣਨ ਉਹਨਾਂ ਦੀਆਂ, ਉਹ ਜਾਣਨ ਤੇ ਪਤਾ ਲਾਉਣਾ ਵੀ ਧਰਤੀ ਤੇ ਰੱਬ ਆਇਆ ਹੋਇਆ, ਵੀ ਪੂਰਨ ਫਕੀਰ ਹੈ, ਧਰਤੀ ਤੇ ਰੱਬ ਆਇਆ ਹੋਇਆ ਤੇ ਉਹਨੇ ਕੀ ਕੁਛ ਇਦੋਂ ਪਹਿਲਾਂ ਕਰਿਆ, ਕੀ ਗ੍ਰੰਥ ਰਚੇ ਨੇ, ਕੀ ਉਹਨਾਂ ਦੇ ਵਿੱਚ ਦੱਸਿਆ, ਉਹ ਆਪਾਂ ਪੜ੍ਹ ਕੇ ਸੁਣਾਉਣਾ ਹੁਕਮ ਅਨੁਸਾਰ, ਜਿਹੜੇ ਹੁਕਮ ਹੋਇਆ ਬਾਲੀ ਦੋ ਜਹਾਨ ਸ਼ਹਿਨਸ਼ਾਹ ਸ਼ਾਹ ਮਸਤਾਨ ਜੀ ਮਹਾਰਾਜ, ਸ਼ਾਹ ਸਤਨਾਮ ਜੀ ਮਹਾਰਾਜ, ਹਜ਼ੂਰ ਪਿਤਾ ਜੀ, ਜਿਹੜੇ ਐਮ ਐਸ ਜੀ ਵੱਲੋਂ ਅਸੀਂ ਸੀ, ਅਸੀਂ ਹਾਂ, ਅਸੀਂ ਰਹਾਂਗੇ ਬਚਨ ਨੇ ਸ਼ਾਹ ਸਤਨਾਮ ਜੀ ਮਹਾਰਾਜ ਦੇ, ਤੇ ਉਹਨਾਂ ਵੱਲੋਂ ਤਿੰਨਾਂ ਬੋਡੀਆਂ ਵੱਲੋਂ ਹੁਕਮ ਹੋਇਆ ਇਹ ਤੇ ਵੀ ਪੜ੍ਹ ਕੇ ਸੁਣਾਉਣਾ ਹੈ, ਫੇਸਬੁੱਕ YouTube ਤੇ ਰਿਕਾਰਡ ਕਰਕੇ ਪਾਉਣਾ ਹੈ। ਲਓ ਲੜੀਵਾਰ ਪਾਵਾਂਗੇ, ਸੁਣਿਓ, ਸੁਣ ਕੇ ਅਮਲ ਕਰਿਓ, ਦੇਖਿਓ ਸ਼ਹਿਨਸ਼ਾਹ ਕੀ ਸ਼ਹਿਨਸ਼ਾਹ ਨੇ ਕੀ ਰਚਨਾ ਕੀਤੀ ਹੈ, ਕੀ ਕੁਛ ਇਹਦੇ 'ਚ ਗਿਆਨ ਦਿੱਤਾ ਜੀਵਾਂ ਨੂੰ। ਇਹਦਾ ਨਾਂ ਉਹੀ ਨਹੀਂ ਬੰਦੇ ਤੋਂ ਰੱਬ, ਜਿਹਦੇ ਅਮਲ ਕਰ ਲਏ, ਪੜ੍ਹ ਲਏ, ਬੰਦੇ ਤੋਂ ਰੱਬ ਬਣ ਜਾਂਦਾ ਹੈ। ਲਓ ਜੀ ਸੁਣੋ। ਮੁੱਖ ਬੰਦ। ਜਿਸ ਤਰ੍ਹਾਂ ਪਾਣੀ ਦੇ ਕਤਰਿਆਂ ਦਾ ਭੰਡਾਰ ਸਮੁੰਦਰ ਹੈ ਅਤੇ ਕਿਰਨਾਂ ਦਾ ਸੋਮਾ ਸੂਰਜ ਹੈ, ਇਸੇ ਤਰ੍ਹਾਂ ਇਹ ਸਾਰੀਆਂ ਰੂਹਾਂ, ਜੀਵ ਆਤਮਾਵਾਂ ਸਤਨਾਮ ਸਮੁੰਦਰ, ਸਤਲੋਕ, ਸੱਚਖੰਡ ਵਿੱਚ ਰਹਿਣ ਵਾਲੀਆਂ ਮਾਲਕ ਸਤਨਾਮ ਸਤਪੁਰਸ਼ ਦੀ ਅੰਸ਼ ਹਨ। ਉਂਝ ਤਾਂ ਆਤਮਾ ਅਤੇ ਪਰਮਾਤਮਾ ਇੱਕ ਹੀ ਹਨ। ਆਤਮਾ ਹੀ ਪਰਮਾਤਮਾ ਹੈ ਅਤੇ ਪਰਮਾਤਮਾ ਹੀ ਆਤਮਾ ਹੈ, ਪਰੰਤੂ ਕੁਝ ਐਸੇ ਕਰਮਾਂ ਵਜੋਂ ਇਹ ਆਪਣੇ ਭੰਡਾਰ ਤੋਂ ਜੁਦਾ ਹੋ ਕੇ ਇਸ ਮਾਤ ਲੋਕ ਵਿੱਚ ਆ ਕੇ ਮਨ ਮਾਇਆ ਦੇ ਭਰਮ ਅਗਿਆਨਤਾ ਕਾਰਨ ਆਪਣੇ ਆਪ ਨੂੰ ਕੋਈ ਅਲੱਗ ਸ਼ੈ ਸਮਝੀ ਬੈਠੀ ਹੈ ਜੀਵ ਆਤਮਾ।
ਜਿਸ ਕਰਕੇ ਇਹ ਬਾਰ-ਬਾਰ ਨਰਕਾਂ ਦੇ ਘੋਰ ਤਸੀਹੇ ਸਹਿੰਦੀ ਹੋਈ ਜਨਮ ਮਰਨ ਅਤੇ 84 ਲੱਖ ਦੇ ਬਹੁਤ ਲੰਬੇ ਚੱਕਰ ਵਿੱਚ ਪੈ ਕੇ ਦੁੱਖ ਉਠਾਉਂਦੀ ਫਿਰਦੀ ਹੈ। ਆਪਣੇ ਪੁੱਤਰ, ਆਪਣੀ ਅੰਸ਼ ਦੀ ਇਸ ਤਰਸਯੋਗ ਹਾਲਤ ਨੂੰ ਦੇਖ ਕੇ ਮਾਲਕ ਕੁੱਲ ਸਤਿਪੁਰਸ਼ ਨੇ ਦਇਆ ਮਿਹਰ ਕਰਕੇ ਆਪਣੇ ਅਵਤਾਰ ਸੰਤ ਸਤਿਗੁਰ ਦੇ ਰੂਪ ਵਿੱਚ ਇਸ ਦੁਨੀਆ ਉੱਤੇ ਘੱਲੇ, ਤਾਂ ਕਿ ਇਹ ਜੀਵਾਂ ਨੂੰ ਸਮਝਾ ਬੁਝਾ ਕੇ ਮੁੜ ਆਪਣੇ ਵਤਨ ਜਾਣ ਦੀ ਪ੍ਰੇਰਨਾ ਦੇਣ। ਹੇ ਜੀਵ, ਤੂੰ ਮਾਲਕ ਦੀ ਅੰਸ਼ ਹੈ। ਤੂੰ ਵਿਸ਼ੇ ਵਿਕਾਰਾਂ ਤੇ ਇੰਦਰੀਆਂ ਦੇ ਭੋਗਾਂ ਵਿੱਚ ਫਸ ਕੇ ਆਪਣੇ ਆਪ ਨੂੰ ਮਾਲਕ ਤੋਂ ਜੁਦਾ ਸਮਝੀ ਬੈਠਾ ਹੈ। ਸ਼ੇਰ ਦਾ ਬੱਚਾ ਹੋ ਕੇ ਇੰਦਰੀਆਂ ਰੂਪੀ ਭੇਡਾਂ ਬੱਕਰੀਆਂ ਦਾ ਸੰਗ ਕਰਕੇ ਕਿਉਂ ਆਪਣੇ ਆਪ ਨੂੰ ਭੇਡ ਬੱਕਰੀ ਸਮਝ ਰੱਖਿਆ ਹੈ? ਜਿਸ ਤਰ੍ਹਾਂ ਜਲ ਬਿੰਦੂ ਅਤੇ ਸੂਰਜ ਦੀ ਕਿਰਨ ਦੀ ਕੋਈ ਵੱਖ ਜਾਤ ਨਹੀਂ, ਇਸੇ ਤਰ੍ਹਾਂ ਤੂੰ ਵੀ ਪਾਕ ਪਵਿੱਤਰ ਉਸ ਮਾਲਕ ਪਰਮਾਤਮਾ ਦਾ ਹੀ ਜੁੰਝ ਹੈ, ਜਿਸ ਦੀ ਨਾ ਕੋਈ ਜਾਤ ਤੇ ਨਾ ਕੋਈ ਮਜ਼ਹਬ ਹੈ। ਜਿਵੇਂ ਪਾਣੀ ਬੰਦ ਡੱਬੀ ਦੇ ਅੰਦਰ ਵਿੱਚ ਸਮੁੰਦਰ ਤਰਦਾ, ਜਿਵੇਂ ਪਾਣੀ ਬੰਦ ਡੱਬੀ ਦੇ ਅੰਦਰ ਵਿੱਚ ਸਮੁੰਦਰ ਤਰਦਾ, ਡੱਬੀ ਨੇ ਉਸ ਨੂੰ ਕੀਤਾ ਵੱਖਰਾ ਹੈ, ਪਾਣੀ ਉਸੇ ਸਰਦਾ। ਜਾਣੀ ਡੱਬੀ ਵਿੱਚ ਪਾਣੀ ਪਾ ਕੇ ਸਮੁੰਦਰ 'ਚ ਹੀ ਤੇਰਤਾ ਹੈ, ਤਾਂ ਉਹਦੇ ਹੀ ਪਾਣੀ, ਉਹ ਡੱਬੀ ਨੇ ਵੱਖਰਾ ਕਰਤਾ। ਦੇਖੋ ਕਿੰਨੀ ਉਦਾਹਰਨਾਂ ਦਿੰਦੇ ਨੇ ਪਰਮ ਪਿਤਾ ਜੀ। ਜਿਵੇਂ ਪਾਣੀ ਬੰਦ ਡੱਬੀ ਦੇ ਅੰਦਰ ਵਿੱਚ ਸਮੁੰਦਰ ਤਰਦਾ, ਡੱਬੀ ਨੇ ਉਸ ਨੂੰ ਕੀਤਾ ਵੱਖਰਾ ਹੈ, ਪਾਣੀ ਉਸੇ ਸਰਦਾ। ਰੱਬ ਨਾਲ ਤੇਰਾ ਫਰਕ ਨਾ ਕੋਈ, ਵਿੱਚ ਹੈ ਹਸਤੀ ਦਾ ਪਰਦਾ। ਰੱਬ ਨਾਲ ਬੰਦੇ ਦਾ ਫਰਕ ਕੋਈ ਨਹੀਂ, ਹਸਤੀ ਦਾ ਪਰਦਾ ਵਿੱਚ, ਉਹ ਆਪ ਮੈਂ ਬਣਾਈ ਬੈਠਾ ਬਈ ਮੈਂ ਆ ਜਿਹੜਾ ਕੁਛ ਹੈਗਾ। ਰੱਬ ਨਾਲ ਤੇਰਾ ਫਰਕ ਨਾ ਕੋਈ, ਵਿੱਚ ਹੈ ਹਸਤੀ ਦਾ ਪਰਦਾ। ਜੇ ਬੰਦਿਆ ਤੂੰ ਛੱਡ ਦੇ ਹਸਤੀ, ਹਰ ਤੇਰਾ ਤੂੰ ਹਰ ਦਾ। ਜੇ ਬੰਦਿਆ ਤੂੰ ਛੱਡ ਦੇ ਹਸਤੀ, ਹਰ ਤੇਰਾ ਤੂੰ ਹਰ ਦਾ, ਫਿਰ ਕੋਈ ਫਰਕ ਨਹੀਂ ਰਹਿੰਦਾ। ਇਸੇ ਤਰ੍ਹਾਂ ਮਾਲਕ ਤੋਂ ਵਿਛੜ ਕੇ ਬੰਦਾ ਮੈਂ ਪੁਣੇ ਦੇ ਹੰਕਾਰ ਵਿੱਚ ਆਪਣੇ ਆਪ ਨੂੰ ਮਾਲਕ ਤੋਂ ਕੋਈ ਵੱਖ ਚੀਜ਼ ਸਮਝੀ ਬੈਠਾ ਹੈ। ਜੇਕਰ ਇਹ ਆਪਣੇ ਅੰਦਰੋਂ ਮੈਂ ਖੁਦੀ ਕੱਢ ਦੇਵੇ ਜਾਂ ਆਪਣੇ ਉੱਪਰੋਂ ਮੈਂ ਦਾ ਪਰਦਾ ਚੁੱਕ ਦੇਵੇ, ਤਾਂ ਇਹ ਜੀਵ ਪ੍ਰਭੂ ਨਾਲ ਮਿਲ ਕੇ ਮਨੁੱਖ ਤੋਂ ਪਰਮਾਤਮਾ ਜਾਂ ਬੰਦੇ ਤੋਂ ਰੱਬ ਜਾਣੀ ਉਸ ਮਾਲਕ ਦਾ ਰੂਪ ਹੀ ਬਣ ਸਕਦਾ ਹੈ। ਇੱਕ ਸਾਧ ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰੀ ਉਮਰ ਹੈ 70 ਸਾਲਾਂ ਦੀ, ਮੂੰਹ 'ਚ ਦੰਦ ਹੈ ਨਹੀਂ, ਕਈ ਵਾਰ ਨਾ ਜਿਹੜਾ ਸ਼ਬਦ ਬੋਲਦੇ ਆ, ਉਹ ਕਹਿਣਾ ਹੋਰ ਹੁੰਦਾ, ਨਿਕਲ ਹੋਰ ਜਾਂਦਾ, ਤੇ ਮੈਂ ਉਹ ਮੋੜ ਕੇ ਕਹਿਣ ਦਾ ਯਤਨ ਕਰਦਾ ਹੁੰਦਾ। ਜੇ ਨਾ ਵੀ ਬਣੇ ਨਾ, ਤਾਂ ਉਹ ਮੈਂ ਹੱਥ ਜੋੜ ਕੇ ਮਾਫੀ ਚਾਹੁੰਦਾ ਸਾਰਿਆਂ ਤੋਂ ਵੀ ਉਹਦੇ ਵੱਲੋਂ ਮੈਂ ਮਾਫੀ ਮੰਗਦਾ, ਹੋਰ ਕੋਈ ਫਰਕ ਨਹੀਂ, ਦੰਦਾਂ ਦਾ ਕਰਕੇ ਫਰਕ ਪੈ ਜਾਂਦਾ। ਇਹ ਮਾਫੀ ਮੰਗਦਾ, ਮਾਫ ਜ਼ਰੂਰ ਕਰਿਓ ਜੀ। ਇੱਕ ਕਵਾਲੀ ਵਿੱਚ ਆਉਂਦਾ ਹੈ, ਜਦ ਮੈਂ ਸੀ ਸਜਦੇ ਕਰਦਾ ਰਿਹਾ। ਜਦੋਂ ਅੰਦਰ ਮੈਂ ਸੀ, ਮੈਂ ਸਜਦੇ ਕਰਦਾ ਰਿਹਾ, ਪਰਮ ਪਿਤਾ ਜੀ ਕਹਿੰਦੇ ਨੇ। ਜਦ ਮੈਂ ਨਾ ਰਹੀ, ਫਿਰ ਸਜਦਾ ਕੀ? ਕਹਿੰਦਾ ਜਦੋਂ ਮੈਂ ਹੀ ਨਾ ਰਹੀ, ਸ਼ਾਹ ਸਤਨਾਮ ਜੀ ਮਹਾਰਾਜ ਕਹਿੰਦੇ, ਫਿਰ ਸਜਦਾ ਕੀ? ਜਦੋਂ ਮੈਂ ਦਾ ਪਰਦਾ ਫੂਕ ਦਿੱਤਾ, ਸਾਥੋਂ ਹੁਣ ਮਹਿਬੂਬਾ ਪਰਦਾ ਕੀ? ਜਦੋਂ ਮੈਂ ਦਾ ਪਰਦਾ ਤਾਂ ਫੂਕਤਾ, ਸ਼ਾਹ ਸਤਨਾਮ ਜੀ ਮਹਾਰਾਜ ਕਹਿੰਦੇ, ਫਿਰ ਹੁਣ ਸਾਥੋਂ ਮਹਿਬੂਬਾ ਪਰਦਾ ਕੀ? ਜਦੋਂ ਮੈਂ ਵਿੱਚ ਮੈਂ ਹੈ, ਬੰਦਾ ਹੈ। ਜਦੋਂ ਜਾਣੇ ਵਿੱਚ ਮੈਂ ਹੈ, ਓਨਾ ਚਿਰ ਬੰਦਾ ਹੈ। ਜਦੋਂ ਮੈਂ ਵਿੱਚ ਮੈਂ ਹੈ, ਬੰਦਾ ਹੈ, ਮੈਂ ਮਰ ਗਈ ਸਮਝੋ ਮੌਲਾ ਹੈ। ਜਦੋਂ ਮੈਂ ਮਰ ਗਈ, ਮੌਲਾ ਜਾਣੇ ਰੱਬ ਹੈ। ਫਿਰ ਜਦ ਮੈਂ ਵਿੱਚ ਹੀ ਨਾ ਰਹੀ, ਫਿਰ ਬੰਦਾ ਕੀ ਤੇ ਮੌਲਾ ਹੈ। ਜਦੋਂ ਵਿੱਚ ਹੀ ਨਾ ਰਹੀ, ਫਿਰ ਬੰਦੇ ਤੇ ਰੱਬ 'ਚ ਕੋਈ ਫਰਕ ਨਹੀਂ ਰਿਹਾ। ਮੇਰੀ ਮੈਂ ਨੇ ਤੈਥੋਂ ਜੁਦਾ ਰੱਖਿਆ, ਮੈਨੂੰ ਬੰਦਾ ਤੇ ਤੈਨੂੰ ਖੁਦਾ ਰੱਖਿਆ। ਮੇਰੀ ਮੈਂ ਨੇ, ਸ਼ਾਹ ਸਤਨਾਮ ਜੀ ਮਹਾਰਾਜ ਕਹਿੰਦੇ, ਤੈਥੋਂ ਜੁਦਾ ਰੱਖਿਆ, ਮੈਂ ਬੰਦਾ ਤੇ ਤੈਨੂੰ ਖੁਦਾ ਰੱਖਿਆ, ਤੂੰ ਖੁਦਾ ਹੀ ਹੈ, ਮੈਂ ਤਾਂ ਫਿਰ ਬੰਦਾ ਹੀ ਰਿਹਾ। ਜਦੋਂ ਮੈਂ ਦਾ ਪੁਆੜਾ ਖਤਮ ਹੋਇਆ, ਸਾਜਦ ਮਸਜਿਦ ਦਾ ਝਗੜਾ ਕੀ? ਜਦੋਂ ਮੈਂ ਦਾ ਹੀ ਖਤਮ ਹੋ ਗਿਆ, ਫਿਰ ਤਾਂ ਕਾਸੇ ਦਾ ਝਗੜਾ ਹੀ ਨਹੀਂ ਰਿਹਾ। ਮੈਂ ਮਰ ਗਈ, ਮੇਰਾ ਵਜ਼ੂ ਹੋ ਗਿਆ, ਫਿਰ ਮੈਂ ਦੀ ਬਜਾਏ ਤੂੰ ਹੋ ਗਿਆ। ਜਦੋਂ ਮੈਂ ਮਰ ਗਈ, ਮੇਰਾ ਵਜੂਦ ਹੀ ਖਤਮ ਹੋ ਗਿਆ, ਫਿਰ ਮੈਂ ਤਾਂ ਰਿਹਾ ਨਹੀਂ, ਫਿਰ ਤੂੰ ਹੀ ਹੋ ਗਿਆ। ਫਿਰ ਮੈਂ ਨਹੀਂ ਬੋਲਦਾ, ਤੂੰ ਬੋਲਦਾ। ਫਿਰ ਮੈਂ ਨਹੀਂ ਬੋਲਦਾ, ਤੂੰ ਬੋਲਦਾ। ਝੂਠਾ ਫਿਰ ਮਨਸੂਰ ਦਾ ਦਾਅਵਾ ਕੀ? ਫਿਰ ਮਨਸੂਰ ਦਾ ਦਾਅਵਾ ਕੀ ਝੂਠਾ? ਪਰਮ ਪਿਤਾ ਜੀ ਕਹਿੰਦੇ, ਉਹ ਤਾਂ ਸੱਚਾ, ਫਿਰ ਝੂਠਾ ਮਨਸੂਰ ਦਾ ਦਾਅਵਾ ਕੀ? ਜਦੋਂ ਬੰਦਾ ਮੈਂ ਦੀ ਹਸਤੀ ਨੂੰ ਛੱਡ ਦਿੰਦਾ ਹੈ, ਤਾਂ ਇਹ ਪਰਮਾਤਮਾ ਦਾ ਹੀ ਰੂਪ ਬਣ ਜਾਂਦਾ ਹੈ। ਪਰ ਮੈਂ ਦੀ ਹਸਤੀ ਮਿਟਾਉਣ ਲਈ ਸੰਤ ਮਹਾਤਮਾ ਦੀ ਸ਼ਰਨ ਲੈਣਾ ਜ਼ਰੂਰੀ ਹੈ। ਜਾਣੇ ਮੈਂ ਦੀ ਹਸਤੀ ਮਿਟਾਉਣ ਲਈ ਪੂਰੇ ਗੁਰੂ ਦੀ ਸ਼ਰਨ ਵਿੱਚ ਆਉਣਾ ਜ਼ਰੂਰੀ ਹੈ। ਪੂਰਾ ਗੁਰੂ ਹੈ ਹੁਣ ਹਜ਼ੂਰ ਪਿਤਾ ਜੀ, ਧਰਤੀ ਤੇ ਰੱਬ ਆਇਆ ਹੋਇਆ, ਜਿਹੜਾ ਜੇਲ੍ਹ 'ਚ ਪਹੁੰਚਾਇਆ ਹੋਇਆ। ਗਾਹਾਂ ਹੁਣ ਪਹੁੰਚਾਉਣ ਵਾਲੇ ਜਾਣਨ ਜਾਂ ਉਹ ਰੱਬ ਜਾਣੇ ਕੀ ਬਣਦਾ, ਉਹ ਉਹਦੀਆਂ ਜਾਣੇ, ਆਪਾਂ ਤਾਂ ਜਾਣੇ ਉਹਦੀ ਸੱਚਾਈ ਦੱਸਣੀ ਹੈ ਵੀ ਪੂਰਨ ਫਕੀਰ ਹੈ ਜਿਹੜਾ ਉਹ ਜੇਲ੍ਹ 'ਚ ਪਹੁੰਚਾਇਆ, ਰੱਬ ਧਰਤੀ ਤੇ ਆਇਆ। ਲਾਹਾ ਲੈ ਲਓ, ਲਾਹਾ ਖੱਟ ਲਓ ਜੇ ਲਿਆ ਜਾਂਦਾ, ਐਈਂ ਨਾ ਤੁਰ ਜਿਓ ਕਿਤੇ, ਲਾਹਾ ਲੈ ਲਓ।
ਜਦੋਂ ਬੰਦਾ ਮੈਂ ਦੀ ਹਸਤੀ ਨੂੰ ਛੱਡ ਦਿੰਦਾ ਹੈ ਤਾਂ ਇਹ ਪਰਮਾਤਮਾ ਦਾ ਹੀ ਰੂਪ ਬਣ ਜਾਂਦਾ ਹੈ। ਪਰ ਮੈਂ ਦੀ ਹਸਤੀ ਮਿਟਾਉਣ ਲਈ ਸੰਤ ਮਹਾਤਮਾ ਦੀ ਸ਼ਰਨ ਲੈਣਾ ਜ਼ਰੂਰੀ ਹੈ। ਸੰਤਾਂ ਦੀ ਕਿਰਪਾ ਦੁਆਰਾ ਹੀ ਬੰਦਾ ਹੰਕਾਰ ਤੋਂ ਰਹਿਤ ਹੋ ਕੇ ਅਤੇ ਚੰਗੇ ਗੁਣਾਂ ਨੂੰ ਧਾਰਨ ਕਰਕੇ ਬੰਦੇ ਤੋਂ ਰੱਬ ਬਣਦਾ ਹੁੰਦਾ ਹੈ। ਸੰਤਾਂ ਦੀ ਸ਼ਰਨ 'ਚ ਆ ਕੇ ਫੇਰ ਬੰਦੇ ਤੋਂ ਰੱਬ ਬਣ ਜਾਂਦਾ ਹੈ ਬੰਦਾ। ਮੈਂ ਬਾਹਲਾ ਭੈੜਾ ਸੀ, ਕੀ ਦੱਸਾਂ, ਸਾਡੇ ਪਿੰਡ ਪੁੱਛੋ ਜਾ ਕੇ, ਮੈਂ ਬਾਹਲਾ ਭੈੜਾ ਸੀ। ਇਹੋ ਜਿਹਾ ਐਬ ਨਹੀਂ ਸੀ ਜਿਹੜਾ ਮੇਰੇ 'ਚ ਹੈ ਹੀ ਨਹੀਂ ਸੀ ਕੋਈ। ਪਰ ਇੱਕ ਨਹੀਂ ਸੀ, ਨਾ ਤਾਂ ਕਿਤੇ ਸੰਤਾਂ ਦੀ ਨਿੰਦਿਆ ਕੀਤੀ ਸੀ ਪਹਿਲਾਂ ਤੋਂ ਹੀ, ਅਤੇ ਇੱਕ ਹੋਰ ਕੋਈ ਮਾੜਾ ਐਬ ਆ ਦੂਜਿਆਂ ਤੋਂ ਬਿਨਾਂ ਹੋਰ ਕੋਈ ਨਹੀਂ ਸੀ, ਜਿਹੜਾ ਆਪਾਂ ਕਹਿ ਦਈਏ ਵੀ ਜਨਾਨੀ ਵਾਲਾ, ਉਹ ਨਹੀਂ ਸੀ। ਸਾਡੇ ਪਿੰਡ 'ਚੋਂ ਪੁੱਛ ਸਕਦੇ ਹੋ, ਪਰ ਹੋਰ ਸਾਰੇ ਸੀ। ਜਦੋਂ ਉਹਨੇ ਖਿੱਚ ਲਿਆ ਤਾਂ ਖਿੱਚ ਲਿਆ, ਫਿਰ ਬੰਦਾ ਬਣਾ ਤਾ, ਆ ਜਾਂਦਾ। ਹੁਣ ਪ੍ਰਚਾਰ ਕਰਾਈ ਉਹਦੀਆਂ, ਉਹੀ ਜਾਣੇ। ਜਿਸ ਤਰ੍ਹਾਂ ਮੀਂਹ ਦੀਆਂ ਕਣੀਆਂ ਧਰਤੀ ਉੱਤੇ ਪੈਂਦੀਆਂ ਹਨ, ਤਾਂ ਉਹ ਅੰਬਰ ਤੋਂ ਵਰਸਿਆ ਜਲ ਧਰਤੀ ਉੱਤੇ ਕਈ ਰੂਪ ਅਤੇ ਕਈ ਨਾਮ ਧਾਰਦਾ ਹੋਇਆ ਅੰਤ ਆਪਣੇ ਉਸੇ ਭੰਡਾਰ ਵਿੱਚ ਜਾ ਸਮਾਉਂਦਾ ਹੈ, ਜਿੱਥੋਂ ਕਿ ਇਹ ਜੁਦਾ ਹੋਇਆ ਸੀ। ਹੁਣ ਉਹ ਮੀਂਹ ਦਾ ਪਾਣੀ ਨਦੀ, ਨਾਲਾ ਜਾਂ ਦਰਿਆ ਨਹੀਂ, ਸਗੋਂ ਸਮੁੰਦਰ ਵਿੱਚ ਮਿਲ ਕੇ ਸਮੁੰਦਰ ਹੀ ਹੋ ਗਿਆ। ਸਮੁੰਦਰ ਤੋਂ ਜਲ ਦਾ ਵੱਖ ਹੋਣਾ, ਕਣੀਆਂ ਦੇ ਰੂਪ ਵਿੱਚ ਵਰਸਣਾ, ਕਈ ਥਾਵਾਂ 'ਤੇ ਲੁੜਕਦੇ ਲੁੜਕਦੇ ਉੱਥੇ ਹੀ ਜਾ ਮਿਲਣਾ। ਇਸ ਸਾਰੀ ਕਹਾਣੀ ਅੰਦਰ ਕਦੇ ਨਾ ਮੁੱਕਣ ਵਾਲਾ ਇਤਿਹਾਸ ਭਰਿਆ ਹੈ। ਜਾਣੀ ਜਿਹੜੀ ਇਹ ਕਹਾਣੀ ਹੈ, ਇਹਦੇ ਵਿੱਚ ਜਿਹੜਾ ਇਤਿਹਾਸ ਭਰਿਆ ਨਾ ਮੁੱਕਣ ਵਾਲਾ ਹੈ। ਇਸ ਸਾਰੀ ਕਹਾਣੀ ਅੰਦਰ ਕਦੇ ਨਾ ਮੁੱਕਣ ਵਾਲਾ ਇਤਿਹਾਸ ਭਰਿਆ ਪਿਆ ਹੈ, ਜਿੰਨਾ ਚਿਰ ਪੂਰੇ ਗੁਰੂ ਦੀ ਸ਼ਰਨ 'ਚ ਨਹੀਂ ਜਾਂਦੇ। ਗੁਰਬਾਣੀ ਅੰਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਉਪਦੇਸ਼ ਕਰਦੇ ਹਨ, ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੁ ਨਾਨਕ ਸੁਨ ਮੀਤ। ਜਿਵੇਂ ਪਾਣੀ 'ਚੋਂ ਬੁਲਬੁਲਾ ਉੱਠਦਾ, ਉਹਦੇ ਵਿੱਚ ਹੀ ਸਮਾ ਜਾਂਦਾ ਹੈ। ਤੇ ਜਗ ਰਚਨਾ ਤੈਸੇ ਰਚੀ ਕਹੁ ਨਾਨਕ ਸੁਨ ਮੀਤ। ਇਹ ਉਦਾਹਰਨ ਦੇਖੋ ਕਿੱਡੀ ਪ੍ਰਤੱਖ ਦਿੱਤੀ ਹੋਈ ਹੈ ਗਿਆਨ ਦੇਣ ਵਾਸਤੇ ਮਹਾਂਪੁਰਸ਼ਾਂ ਨੇ। ਦੇਖਣ ਵਿੱਚ ਤਾਂ ਇੱਕ ਛੋਟਾ ਜਿਹਾ ਸ਼ਲੋਕ ਜਾਪਦਾ ਹੈ, ਪਰ ਇਹਨਾਂ ਗਿਣਤੀ ਦੇ ਅੱਖਰਾਂ ਵਿੱਚ ਮਹਾਂਪੁਰਸ਼ਾਂ ਨੇ ਸੰਸਾਰ ਦੀ ਉਤਪਤੀ ਅਤੇ ਫਨਾਹ ਦਾ ਸਾਰਾ ਇਤਿਹਾਸ ਭਰ ਦਿੱਤਾ ਹੈ। ਇਹ ਨਿੱਕਾ ਜਿਹਾ ਕਤਰਾ ਕੀ ਹੈ? ਪਾਣੀ ਦਾ ਇੱਕ ਛੋਟਾ ਜਿਹਾ ਜੁਜ਼ ਅੰਸ਼ ਹੈ। ਇਹ ਛੋਟਾ ਜਿਹਾ ਅੰਸ਼ ਹੈ। ਇਸ ਕਤਰੇ ਦਾ ਭੰਡਾਰ ਸਮੁੰਦਰ ਹੈ। ਸਮੁੰਦਰ ਦੀ ਹਸਤੀ ਕਿਤਨੀ ਮਹਾਨ ਹੈ। ਸਮੁੰਦਰ ਦੇ ਅੰਦਰ ਅਜਿਹੇ ਬਿੰਦੂਆਂ ਦੀ ਗਿਣਤੀ ਕਦੇ ਕੋਈ ਗਿਣ ਹੀ ਨਹੀਂ ਸਕਦਾ।
ਸਮੁੰਦਰ ਦਾ ਆਕਾਰ, ਪਸਾਰ ਅਤੇ ਇਸ ਦੀ ਗਹਿਰਾਈ ਬੇਸ਼ੁਮਾਰ ਹੈ। ਆਪਣੇ ਕੇਂਦਰ ਅਰਥਾਤ ਸਮੁੰਦਰ ਤੋਂ ਜੁਦਾ ਹੋਣ ਤੋਂ ਪਹਿਲਾਂ ਇਹ ਕਤਰਾ ਕੀ ਸੀ? ਕੀ ਅਸੀਂ ਇਸ ਦਾ ਕਦੇ ਅਨੁਭਵ ਕੀਤਾ ਹੈ? ਉਸ ਹਾਲਤ ਵਿੱਚ ਇਹ ਕਤਰਾ ਖੁਦ ਸਮੁੰਦਰ ਸੀ, ਉਸੇ ਸਮੁੰਦਰ ਦਾ ਹੀ ਰੂਪ ਸੀ। ਉਸ ਤੋਂ ਅਲੱਗ ਇਹ ਕੋਈ ਭਿੰਨ ਚੀਜ਼ ਨਹੀਂ ਸੀ। ਇਹ ਕਤਰਾ ਕਈ ਵੱਖ-ਵੱਖ ਹਾਲਾਤਾਂ ਵਿੱਚ ਦੀ ਗੁਜ਼ਰਦਾ ਹੈ, ਕਈ ਭਿੰਨ-ਭਿੰਨ ਰੂਪ ਬਦਲਦਾ ਹੈ, ਪਰ ਉਸ ਦੀ ਜਾਤ ਮੁੱਢ ਤੋਂ ਹੀ ਇੱਕੋ ਹੀ ਹੈ। ਉਸ ਦੀ ਜਾਤ ਮੁੱਢ ਤੋਂ ਹੀ ਇੱਕੋ ਹੀ ਹੈ ਅਤੇ ਅੰਤ ਸਮਾਂ ਪਾ ਕੇ ਉਸਨੇ ਉਸੇ ਸਮੁੰਦਰ ਆਪਣੀ ਜਾਤ ਅੰਦਰ ਘੁਲ ਮਿਲ ਜਾਣਾ ਹੈ। ਗੁਰਬਾਣੀ ਅੰਦਰ ਵੀ ਅਜਿਹਾ ਫਰਮਾਨ ਹੈ, ਜਿਉ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਇਸੇ ਤਰ੍ਹਾਂ ਇਸ ਸੰਸਾਰ ਅੰਦਰ ਜਿਤਨੇ ਵੀ ਜੜ ਚੇਤਨ ਪਦਾਰਥ ਉਸ ਮਾਲਕ ਦੇ ਬੂੰਦਾਂ ਰੂਪੀ ਜੀਵ ਪ੍ਰਾਨੀ ਉਸਦੇ ਪੈਦਾ ਕੀਤੇ ਨਜ਼ਰ ਆਉਂਦੇ ਹਨ, ਇਹ ਸਭ ਮਾਲਕ ਰੂਪੀ ਮਹਾਂ ਸਾਗਰ ਤੋਂ ਹੀ ਉਪਜੇ ਹਨ, ਕਿਉਂਕਿ ਸ੍ਰਿਸ਼ਟੀ ਦੇ ਆਦਿ ਵਿੱਚ ਉਹ ਮਾਲਕ ਇੱਕੋ ਇੱਕ ਆਪ ਹੀ ਸੀ, ਉਸ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੀ। ਇਸ ਲਈ ਸ੍ਰਿਸ਼ਟੀ ਦੀ ਜਿਤਨੀ ਵੀ ਉਤਪਤੀ ਹੋਈ, ਜਿਤਨੇ ਵੀ ਪਦਾਰਥ ਰੂਪ, ਆਕਾਰ ਜਾਂ ਵਜੂਦ ਵਿੱਚ ਨਜ਼ਰ ਆਉਂਦੇ ਹਨ, ਸਭ ਉਸੇ ਦਾ ਹੀ ਰੂਪ ਹਨ ਅਤੇ ਉਸੇ ਦੀ ਹੀ ਅੰਸ਼ ਹਨ। ਇਸ ਲਈ ਇਸ ਪੈਦਾਵਾਰ ਅੰਦਰ ਕੋਈ ਹੋਰ ਮਿਲਾਵਟ ਹੋਣੀ ਸੰਭਵ ਨਹੀਂ। ਉਸ ਤੋਂ ਵੱਖ ਜੇ ਕੋਈ ਹੋਰ ਪਦਾਰਥ ਮੌਜੂਦ ਹੁੰਦਾ ਤਾਂ ਉਸ ਦੀ ਮਿਲਾਵਟ ਮੰਨੀ ਜਾ ਸਕਦੀ ਸੀ, ਪਰ ਐਸਾ ਹੈ ਹੀ ਨਹੀਂ। ਇਸ ਲਈ ਅਸੀਂ ਇਸ ਸਿਧਾਂਤ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਜਿਤਨੇ ਵੀ ਦ੍ਰਿਸ਼ਮਾਨ ਜਾਂ ਅਦ੍ਰਿਸ਼ ਪਦਾਰਥ ਹਨ, ਚਾਹੇ ਸਾਨੂੰ ਉਹਨਾਂ ਦਾ ਗਿਆਨ ਹੈ ਜਾਂ ਨਹੀਂ, ਸਭ ਕੁਝ ਉਸੇ ਦਾ ਹੀ ਰੂਪ ਹਨ। ਭੂਤਕਾਲ ਅਤੇ ਵਰਤਮਾਨ ਵਿੱਚ ਜੋ ਕੁਝ ਹੋਇਆ ਜਾਂ ਭਵਿੱਖ ਵਿੱਚ ਜੋ ਕੁਝ ਹੋਣਾ ਹੈ, ਉਹ ਸਭ ਕੁਛ ਉਸੇ ਮਾਲਕ ਦਾ ਜ਼ਹੂਰ ਅਤੇ ਨੂਰ ਹੈ। ਕਬੀਰ ਸਾਹਿਬ ਜੀ ਵੀ ਇਸ ਹਕੀਕਤ ਨੂੰ ਪ੍ਰਵਾਨ ਕਰਦੇ ਹੋਏ ਲਿਖਦੇ ਹਨ, ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ।
ਬੰਦੇ ਤੋਂ ਰੱਬ ਨਾਮ ਦੇ ਇਸ ਲੇਖ ਅੰਦਰ ਇਸੇ ਅਸੂਲ ਨੂੰ ਸੰਤ ਮਤ ਦੀ ਤਲੀਮ ਦਾ ਮੂਲ ਆਧਾਰ ਪ੍ਰਵਾਨ ਕੀਤਾ ਗਿਆ ਹੈ ਕਿ ਮਨੁੱਖ ਨਾਮ ਦਾ ਦੇਹਧਾਰੀ ਜੀਵ ਰੱਬ ਦਾ ਹੀ ਰੂਪ ਅਤੇ ਖੁਦ ਆਪ ਹੀ ਰੱਬ ਹੈ। ਆਪਣੇ ਨਿੱਜ ਘਰ ਤੋਂ ਵਿਛੜ ਕੇ ਇਸ ਕਾਲ ਦੇ ਦੇਸ਼ ਵਿੱਚ ਭੁੱਲਿਆ ਇਹ ਜੀਵ ਆਪਣੇ ਆਪ ਨੂੰ ਮਾਲਕ ਤੋਂ ਅਲੱਗ ਸਮਝੀ ਬੈਠਾ ਹੈ ਅਤੇ ਬੰਦਾ ਅਖਵਾਉਣ ਲੱਗ ਪਿਆ ਹੈ। ਇਸ ਜੀਵ ਰੂਪੀ ਮਾਲਕ ਦੇ ਨੂਰ ਦੀ ਕਹਾਣੀ ਉਸ ਸ਼ੇਰ ਦੇ ਬੱਚੇ ਦੀ ਨਿਆਈਂ ਹੈ, ਜਾਣੀ ਉਹ ਬੱਚੇ ਦੀ ਤਰ੍ਹਾਂ ਹੈ ਜਿਸ ਨੂੰ ਜੰਗਲ ਵਿੱਚੋਂ ਭੇਡਾਂ ਚਰਾਉਣ ਵਾਲਾ ਇੱਕ ਆਜੜੀ ਚੁੱਕ ਕੇ ਲੈ ਗਿਆ। ਜਾਣੀ ਸ਼ੇਰ ਦੇ ਬੱਚੇ ਨੂੰ ਭੇਡਾਂ ਚਰਾਉਣ ਵਾਲਾ ਆਜੜੀ ਕਹਿ ਦਿੰਦੇ ਹਾਂ ਆਪਾਂ, ਜਿਹੜਾ ਚਾਰਦਾ, ਵੀ ਉਹ ਸ਼ੇਰ ਦੇ ਬੱਚੇ ਨੂੰ ਚੁੱਕ ਕੇ ਲੈ ਗਿਆ। ਉਸਨੇ ਉਸ ਨਿਆਣੇ ਬੱਚੇ ਨੂੰ ਭੇਡਾਂ ਦੇ ਇੱਜੜ ਵਿੱਚ ਛੱਡ ਦਿੱਤਾ। ਉਹ ਬੱਚਾ ਭੇਡਾਂ ਦਾ ਦੁੱਧ ਚੁੰਘਦਾ ਰਿਹਾ, ਖੇਤਾਂ ਵਿੱਚ ਭੇਡਾਂ ਨਾਲ ਘਾਹ ਫੂਸ ਚਰਦਾ ਰਿਹਾ। ਇਸ ਤਰ੍ਹਾਂ ਸਾਰੀਆਂ ਆਦਤਾਂ ਭੇਡਾਂ ਵਾਲੀਆਂ ਹੀ ਸਿੱਖ ਗਿਆ। ਉਹ ਸਮਝਣ ਲੱਗ ਪਿਆ ਕਿ ਮੈਂ ਇਹਨਾਂ ਭੇਡਾਂ ਦਾ ਹੀ ਸੰਤਾਨ ਹਾਂ। ਜਾਣੀ ਉਹ ਸਮਝਣ ਲੱਗ ਪਿਆ ਵੀ ਮੈਂ ਇਹਨਾਂ ਭੇਡਾਂ ਦੀ ਹੀ ਸੰਤਾਨ ਹਾਂ, ਇਸੇ ਪਰਿਵਾਰ ਦਾ ਬੱਚਾ ਹਾਂ ਅਤੇ ਮੈਂ ਭੇਡ ਹੀ ਹਾਂ। ਇੱਕ ਦਿਨ ਜੰਗਲ ਵਿੱਚ ਇੱਕ ਸ਼ੇਰ ਨੇ ਉਸ ਬੱਚੇ ਨੂੰ ਭੇਡਾਂ ਬੱਕਰੀਆਂ ਦੇ ਨਾਲ ਘਾਹ ਆਦਿ ਚਰਦੇ ਦੇਖਿਆ। ਉਹ ਬਹੁਤ ਹੈਰਾਨ ਹੋਇਆ ਕਿ ਸ਼ੇਰ ਦਾ ਬੱਚਾ ਹੋ ਕੇ ਭੇਡਾਂ ਬੱਕਰੀਆਂ, ਜੋ ਕਿ ਸਾਡਾ ਖਾਣਾ ਹੈ, ਦੇ ਨਾਲ ਚਰਦਾ ਫਿਰਦਾ ਹੈ। ਸ਼ੇਰ ਨੇ ਬੱਚੇ ਦੇ ਕੋਲ ਜਾ ਕੇ ਉਸ ਨੂੰ ਸਮਝਾਇਆ, ਪਰ ਉਹ ਨਾ ਮੰਨਿਆ। ਕਹਿਣ ਲੱਗਾ ਕਿ ਮੈਂ ਤਾਂ ਇਹਨਾਂ ਭੇਡਾਂ ਬੱਕਰੀਆਂ ਦਾ ਭੈਣ ਭਾਈ ਹਾਂ ਅਤੇ ਇਹੀ ਮੇਰੇ ਮਾਤਾ ਪਿਤਾ ਹਨ। ਸ਼ੇਰ ਨੇ ਉਸ ਬੱਚੇ ਨੂੰ ਨੇੜੇ ਹੀ ਇੱਕ ਤਲਾਅ 'ਤੇ ਲਿਜਾ ਕੇ ਪੁੱਛਿਆ ਕਿ ਦੇਖ, ਤੇਰੀ ਤੇ ਮੇਰੀ ਸ਼ਕਲ ਸੂਰਤ ਵਿੱਚ ਕੋਈ ਫਰਕ ਹੈ? ਬੱਚੇ ਨੇ ਪਾਣੀ ਵਿੱਚ ਦੇਖ ਕੇ ਕਿਹਾ, ਨਹੀਂ, ਸ਼ਕਲ ਤਾਂ ਆਪਣੀ ਇੱਕੋ ਜਿਹੀ ਹੈ। ਸ਼ੇਰ ਨੇ ਫੇਰ ਕਿਹਾ, ਚੰਗਾ, ਜਿਵੇਂ ਮੈਂ ਗਰਜਦਾ ਹਾਂ, ਤੂੰ ਵੀ ਉਸੇ ਤਰ੍ਹਾਂ ਗਰਜੀਂ। ਪਹਿਲਾਂ ਸ਼ੇਰ ਗਰਜਿਆ, ਫਿਰ ਉਸ ਬੱਚੇ ਨੇ ਵੀ ਉਸ ਦੀ ਨਕਲ ਕੀਤੀ। ਉਹਨਾਂ ਦੀ ਗਰਜ ਸੁਣ ਕੇ ਭੇਡਾਂ ਬੱਕਰੀਆਂ ਤੇ ਆਜੜੀ ਸਭ ਭੱਜ ਗਏ ਅਤੇ ਸ਼ੇਰ ਦਾ ਬੱਚਾ ਆਜ਼ਾਦ ਹੋ ਕੇ ਸ਼ੇਰ ਨਾਲ ਜੰਗਲ ਨੂੰ ਚਲਾ ਗਿਆ। ਇਸੇ ਤਰ੍ਹਾਂ ਜੀਵ ਆਤਮਾ ਮਨ ਰੂਪੀ ਆਜੜੀ, ਜਾਣੀ ਜਿਹੜਾ ਜੀਵ ਆਤਮਾ ਹੈ, ਜਿਹੜਾ ਇਹਨੂੰ ਚਾਰਨ ਵਾਲਾ ਆਜੜੀ ਬਣਿਆ, ਮਨ ਰੂਪੀ ਆਜੜੀ ਇੰਦਰੀਆਂ ਰੂਪੀ ਭੇਡਾਂ ਬੱਕਰੀਆਂ, ਜਿਹੜੀਆਂ ਇੰਦਰੀਆਂ ਆਪਣੀਆਂ ਉਹ ਭੇਡਾਂ ਬੱਕਰੀਆਂ ਹੀ ਨੇ, ਭੇਡਾਂ ਬੱਕਰੀਆਂ ਵਿੱਚ ਰਲਾਉਂਦਾ ਫਿਰਦਾ ਹੈ, ਜਾਣੀ ਇਹਨਾਂ ਦੇ ਵਿੱਚ ਰੋਲੀ ਫਿਰਦਾ ਹੈ। ਸੰਤ ਰੂਪੀ ਸ਼ੇਰ ਇਸ ਆਤਮਾ ਰੂਪੀ ਸ਼ੇਰ ਦੇ ਬੱਚੇ ਨੂੰ ਸਮਝਾਉਂਦੇ ਹਨ ਕਿ ਤੇਰੀ ਜਾਤ, ਮਜ਼ਹਬ ਤੇ ਦੇਸ਼ ਕੋਈ ਹੋਰ ਹੈ, ਕਿਉਂ ਤੂੰ ਇੰਦਰੀਆਂ ਦੇ ਵਿਸ਼ੇ ਭੋਗਾਂ ਵਿੱਚ ਮਸਤ ਹੋਇਆ ਫਿਰਦਾ ਹੈ? ਉਹ ਉਸ ਨੂੰ ਨਿੱਜ ਸਰੂਪ ਅਤੇ ਆਪਣੀ ਬੋਲੀ ਤੋਂ ਜਾਣੂ ਕਰਵਾਉਂਦੇ ਹਨ, ਜਿਵੇਂ ਕਿ ਇੱਕ ਕਵਾਲੀ ਵਿੱਚ ਆਉਂਦਾ ਹੈ। ਬੋਲੀ ਕੁਲ ਵਾਲੀ ਬੋਲ ਹੋਇਆ ਜ਼ਹਿਰ ਸੀ, ਬੋਲੀ ਕੁਲ ਵਾਲੀ ਬੋਲ ਹੋਇਆ ਜ਼ਹਿਰ ਸੀ, ਇਹ ਵੀ ਧੋਖਾ ਸੀ ਮੈਂ ਰੱਬ ਕਿਹਾ ਬਾਹਰ ਸੀ, ਇਹ ਵੀ ਧੋਖਾ ਸੀ ਮੈਂ ਰੱਬ ਕਿਹਾ ਬਾਹਰ ਸੀ, ਐਵੇਂ ਲੱਭਦਾ ਸੀ ਵਿੱਚ ਮੈਂ ਮਸੀਤਾਂ। ਉਸ ਮਾਲਕ ਦੀ ਆਵਾਜ਼ ਜਾਣੀ ਧੁਨ ਬਾਂਗੇ ਇਲਾਹੀ ਧੁਰ ਕੀ ਬਾਣੀ ਜੀਵ ਦੇ ਅੰਦਰ, ਜੀਵ ਦੇ ਅੰਦਰ ਹਰ ਵੇਲੇ ਹੋ ਰਹੀ ਹੈ। ਇਹ ਆਵਾਜ਼ ਜੀਵ ਨੂੰ ਆਪਣੀ ਤਰਫ ਖਿੱਚ ਰਹੀ ਹੈ, ਭਾਵ ਆਪਣੇ ਵੱਲ ਬੁਲਾ ਰਹੀ ਹੈ। ਜਦ ਜੀਵ ਉਸ ਆਵਾਜ਼ ਨੂੰ ਸੁਣਦਾ ਹੈ ਤਾਂ ਫਿਰ ਇਹ ਮਨ ਆਜੜੀ ਦੇ ਪਿੱਛੇ ਲੱਗ ਕੇ ਭੇਡਾਂ ਬੱਕਰੀਆਂ ਦਾ ਸੰਬੰਧ ਨਹੀਂ ਬਣਦਾ। ਫਿਰ ਇਹ ਜੀਵ ਉਸ ਭੁੱਲੇ ਹੋਏ ਸ਼ੇਰ ਦੇ ਬੱਚੇ ਦੀ ਤਰ੍ਹਾਂ ਇੰਦਰੀਆਂ ਰੂਪੀ ਭੇਡਾਂ ਬੱਕਰੀਆਂ ਦਾ ਸਾਥ ਛੱਡ ਕੇ ਆਪਣੇ ਅਸਲੀ ਵਤਨ ਸੱਚਖੰਡ ਸਤਲੋਕ ਨੂੰ ਚਲਾ ਜਾਂਦਾ ਹੈ ਅਤੇ ਇਸ ਮਾਲਕ ਤੋਂ ਵਿਛੜ ਕੇ ਆਇਆ ਸੀ, ਅਤੇ ਜਿਸ ਮਾਲਕ ਤੋਂ ਵਿਛੜ ਕੇ ਆਇਆ ਸੀ ਫਿਰ ਉਸੇ ਵਿੱਚ ਸਮਾ ਕੇ ਉਸੇ ਦਾ ਹੀ ਰੂਪ ਬਣ ਜਾਂਦਾ ਹੈ। ਪੂਰਨ ਸੰਤ ਜਾਣੀ ਪੂਰਾ ਗੁਰੂ, ਪੂਰਨ ਸੰਤ ਮਹਾਤਮਾ ਹੀ ਇਸ ਭੇਦ ਨੂੰ ਦਰਸਾਉਂਦੇ ਹਨ ਕਿ ਉਸ ਸ਼ੇਰ ਦੇ ਬੱਚੇ ਦੀ ਤਰ੍ਹਾਂ ਇਹ ਸੰਸਾਰ ਦੇਸ਼ ਸਾਡਾ ਦੇਸ਼ ਨਹੀਂ, ਇਹ ਕੌਮਾਂ ਸਾਡੀਆਂ ਕੌਮਾਂ ਨਹੀਂ ਅਤੇ ਇਹ ਮਜ਼ਹਬ ਸਾਡੇ ਮਜ਼ਹਬ ਨਹੀਂ। ਇਹ ਮਨ ਮਾਇਆ ਅਤੇ ਕਾਲ ਦਾ ਦੇਸ਼ ਹੈ। ਸਾਡਾ ਦੇਸ਼ ਸਤਿਨਾਮ ਮਕਾਮੇ ਹੱਕ ਹੈ। ਅਸੀਂ ਉਸ ਸਤਿਨਾਮ ਸਮੁੰਦਰ ਦੇ ਕਤਰੇ ਹਾਂ, ਜਿੱਥੇ ਨਾ ਰੰਜ ਨਾ ਦੁੱਖ, ਹਮੇਸ਼ਾ ਸ਼ਾਂਤੀ ਹੀ ਸ਼ਾਂਤੀ ਤੇ ਸੁੱਖ ਹੀ ਸੁੱਖ ਹੈ। ਪਰ ਉੱਥੋਂ ਵਿਛੜੇ ਹੋਏ ਅਸੀਂ ਕਰੋੜਾਂ ਜਨਮਾਂ ਤੋਂ ਸੰਸਾਰ ਰੂਪੀ ਭਵ ਸਾਗਰ ਵਿੱਚ ਦੁੱਖ ਭੋਗ ਰਹੇ ਹਾਂ। ਪਰਮਾਰਥ ਦਾ ਮੰਤਵ ਇਸ ਜੀਵ ਨੂੰ ਜੋ ਉਸ ਸ਼ੇਰ ਦੇ ਬੱਚੇ ਦੀ ਤਰ੍ਹਾਂ ਆਪਣੀ ਹਸਤੀ ਨੂੰ ਭੁੱਲ ਕੇ ਖੱਜਲ ਖੁਆਰ ਹੁੰਦਾ ਫਿਰਦਾ ਹੈ। ਜਾਣੀ ਉਹ ਸ਼ੇਰ ਦੀ ਬੱਚੇ ਤਰ੍ਹਾਂ ਜੀਵ ਆਪਣੀ ਹਸਤੀ ਨੂੰ ਭੁੱਲ ਕੇ ਖੱਜਲ ਖੁਆਰ ਹੁੰਦਾ ਫਿਰਦਾ ਹੈ। ਅਜਿਹੇ ਦੁੱਖਾਂ ਤੋਂ ਸਦਾ ਲਈ ਆਜ਼ਾਦ ਕਰਵਾਉਣਾ ਹੈ। ਸੰਤਾਂ ਦਾ ਇਹ ਕੰਮ ਹੈ ਵੀ ਅਜਿਹੀ ਜਿਹੜੀਆਂ ਲੱਖ 84 ਜੂਨਾਂ ਉਹਨਾਂ ਦੇ ਵਿੱਚੋਂ ਆਜ਼ਾਦ ਕਰਾਉਣਾ। ਇਹ ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ। ਆਪਾਂ ਬੰਦੇ ਤੋਂ ਰੱਬ ਪੰਨਾ 1 ਤੋਂ ਲੈ ਕੇ 5 ਤੱਕ ਬਾਗੇ ਤੇ ਇਦੂੰ ਗਾਹਾਂ ਫੇਰ ਸ਼ੁਰੂ ਕਰਾਂਗੇ ਆਪਾਂ, ਤੇ ਸ਼ੇਅਰ ਜ਼ਰੂਰ ਕਰਨਾ। ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।